ਸ਼ਰਮ ਕੇ ਡੁੱਬ ਜਾਣਾ ਚਾਹੀਦਾ ਮੁੱਖ ਮੰਤਰੀ ਨੂੰ, ਸ਼ਰਮ ਕੇ ਡੁੱਬ ਜਾਣਾ ਚਾਹੀਦਾ ਡੀਜੀਪੀ ਨੂੰ, ਜਿਹਦੇ ਕਰਿੰਦੇ ਜਿਹੜਾ ਵੀ ਆਪੋਜੀਸ਼ਨ ਦਾ ਕਾਗਜ਼ ਭਰਨ ਜਾਂਦਾ, ਉਹਦੇ ਕਾਗਜ਼ ਪਾੜ ਰਹੇ। ਐਸਐਚਓ ਹਰ ਜਗ੍ਹਾ ਟੈਲੀਫੋਨ ਕਰਨ ਲੱਗੇ ਵੇ ਵੀ ਤੈਂ ਕਾਗਜ਼ ਨਹੀਂ ਭਰਨ ਜਾਣੇ, ਨਹੀਂ ਤਾਂ ਤੇਰਾ ਹਸ਼ਰ ਮਾੜਾ ਹੋਊਗਾ। ਇਹ ਸਰਕਾਰ ਦੀਆਂ ਹਦਾਇਤਾਂ ਐਸਐਸਪੀ, ਡੀਐਸਪੀਆਂ ਨੂੰ ਦੇ ਰਿਹਾ। ਇਹ ਇਹਨਾਂ ਦੀ ਨੀਤੀ ਹੈ ਜਿਹੜੀ ਸਿਸੋਦੀਆ ਨੇ ਬੋਲੀ ਹੈ, ਸਾਮ, ਦਾਮ, ਦੰਡ, ਭੇਦ। ਮਤਲਬ ਪਹਿਲਾਂ ਵੈਸੇ ਮਨਾਵਾਂਗੇ, ਜੇ ਨਹੀਂ ਮੰਨਦਾ ਫਿਰ ਡਾਂਗ ਨਾਲ ਮਨਾਵਾਂਗੇ। ਉਹੀ ਇਹ ਡਾਂਗ ਦੇ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ। ਜਿਹੜੇ ਨੂੰ ਦੇਖਦੇ ਗਰੀਬ ਆਦਮੀ ਨੂੰ, ਜਾ ਕੇ ਉਹਦੇ ਘਰ ਬੈਠ ਜਾਂਦੇ ਆ ਕਿ ਜੀ ਤੂੰ ਨਹੀਂ ਖੜਨਾ ਬਈ। ਕਿਉਂ ਨਹੀਂ ਖੜਨਾ ਬਈ? ਲੋਕਤਾਂਤਰਿਕ ਹੈ, ਅਸੀਂ ਜੇਲ੍ਹਾਂ ਭਰ ਦਾਂਗੇ, ਅਸੀਂ ਸੜਕਾਂ ਰੋਕਾਂਗੇ, ਅਸੀਂ ਇਹ ਬਰਦਾਸ਼ਤ ਕੋਈ ਨਹੀਂ ਕਰਨਾ। ਪੰਜਾਬੀਆਂ ਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਤੁਸੀਂ ਇੱਕ ਪਾੜੋਗੇ, ਅਸੀਂ ਦੂਸਰੀ ਲਿਆਉਣੀ, ਦੂਸਰੀ ਪਾੜੋਗੇ, ਤੀਸਰੀ ਲਿਆਉਣੀ। ਤੁਹਾਡੇ ਧੱਕੇ ਦਾ ਜਵਾਬ ਦੇਵਾਂਗੇ। ਰੋਹ ਜਿਹੜਾ ਜਨਤਾ ਦਾ ਤੁਹਾਨੂੰ ਕਦੇ ਮਾਫ ਨਹੀਂ ਕਰ ਸਕਦਾ। ਹਰ ਤਰ੍ਹਾਂ ਦਾ ਜੋ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ 'ਚ ਧਰਨੇ ਵੀ ਦੇਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਤੁਹਾਡੀ ਜਿਹੜੀ ਆ ਗੁੰਡਾਗਰਦੀ ਹੈ, ਇਹਦੇ ਅੱਗੇ ਕੋਈ ਪੰਜਾਬੀ ਝੁਕੇਗਾ ਨਹੀਂ।
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫੇਰ ਆਣਗੇ ਨਹੀਂ, ਹਟ ਜਾਓ ਜੀ। ਇਹ ਲੋ ਜੀ, ਭਰਾ ਇਹ ਤੁਹਾਡਾ, ਲੋ। ਚਲੋ, ਕਿੱਥੇ ਜਾਓਗੇ?
ਸਾਹਮਣੇ ਲਾਈਟ ਆ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿਉਂਕਿ ਸਾਹਮਣੇ ਆਮ ਆਦਮੀ ਪਾਰਟੀ ਦੇ ਗੁੰਡੇ ਵੀਡੀਓ ਨੇ। ਆ ਦੇਖੋ ਪਿੱਛੇ ਦੀ ਆ ਚਿੱਟੀ ਟੀ-ਸ਼ਰਟ ਵਾਲਾ ਜਿਹੜਾ, ਆਓ ਆ ਪ੍ਰਸ਼ਾਸਨ ਦੇ ਸਾਹਮਣੇ। ਓਏ ਆਓ ਇੱਧਰ ਹੁਣ। ਇਹ ਸਾਰੇ, ਇਹ ਜਿਹੜੇ ਨੇ, ਆਓ ਇੱਧਰ, ਆਓ, ਆਓ ਇੱਧਰ ਹੁਣ। ਆਓ, ਆਓ, ਆਓ।
ਚਲੋ ਜਾਓ ਜੀ, ਜਾਓ, ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ। ਮੋਬਾਈਲ ਲੈ ਲਓ, ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਜਾਓ ਜੀ, ਜਾਓ।
ਇਹਨਾਂ ਦੀਆਂ ਫਾਈਲਾਂ ਪਾੜੀਆਂ 10 ਫਾਈਲਾਂ। ਇਹਨਾਂ ਦੇ 10 ਪਾੜੀਆਂ ਦਾ ਖੜੇ ਨੇ।
ਉਹਨਾਂ ਦੇ
ਕਿਹੜਾ ਧੱਕਾ? ਆ ਜਾਓ, ਆ ਜਾਓ, ਮਾਰੋ ਗੋਲੀ। ਕਿਹਨੇ ਮਾਰਨੀ ਆ? ਆ ਜਾਓ, ਅੰਦਰ ਹੀ ਲਿਖਾ ਲੈਂਦੇ, ਕੋਈ ਨਾ।
ਅੰਦਰ ਪੰਜਾਬ ਸਾਡੀ ਜਨਾਨੀਆਂ ਨੂੰ ਦੇ ਦਿਓ ਟਿਕਟਾਂ, ਜਨਾਨੀਆਂ ਨੂੰ, ਜਨਾਨੀ ਕੀ ਕਰਨਗੇ?
ਜ਼ਬਰਦਸਤੀ ਸਰ, ਹਰ ਵਕਤ ਜ਼ਬਰਦਸਤੀ। ਗਾਲ ਨਾ ਕੱਢੀ, ਗਾਲ ਨਾ ਕੱਢੀ, ਗਾਲ ਨਾ ਕੱਢੀ। ਤੂੰ ਆ ਜਿਹੜੇ ਸਰਕਾਰੀ ਆ ਖੜੇ ਨੇ, ਇਹਨਾਂ ਦੀ ਗਰਦਨ ਨੀਚੇ ਝੁਕਾਈ ਵੀ ਆ। ਸ਼ੇਮ ਔਨ you, ਮੁਰਦਾਬਾਦ। ਆ ਖੜੇ ਨੇ ਪੁਲਿਸ ਵਾਲੇ ਡੰਡਾ ਲਈ, ਕੀ ਕਰ ਰਹੇ ਨੇ? ਨੀਚੇ ਸਿਰ। ਸ਼ੇਮ, ਸ਼ੇਮ ਜੀ। ਇਹਨਾਂ ਦੇ ਹੁੰਦੇ ਬੰਦਾ ਫੜਕ ਨਹੀਂ ਸਕਦਾ।
ਸਹੀ ਗੱਲ ਹੈ ਜੀ, ਕੈਂਟ ਰੋਕਦੇ ਨਹੀਂ ਕਿਸੇ ਨੂੰ।
ਖੜੇ ਨੇ ਜੀ, ਨੀਚੇ ਗਰਦਨ, ਹੱਥ 'ਚ ਸੋਟੀ।
ਕਿਸੇ ਨੂੰ ਨਹੀਂ ਰੋਕਦੇ, ਕਹਿਣਾ ਨਹੀਂ ਇਹਨਾਂ ਨੂੰ, ਧੱਕਾ ਕਰਦੇ ਸ਼ਰੇਆਮ ਇਹ।
ਆਹ ਦੇਖੋ, ਆ ਖੜੇ ਨੇ।
ਇਹਨਾਂ ਦਾ ਵੀ ਕੀ ਕਸੂਰ ਆ? ਇਹਨਾਂ ਨੂੰ ਵੀ ਕਿਹਾ ਹੋਇਆ ਜੀ।
ਇਹਨਾਂ ਨੂੰ ਬੇਸ਼ਰਮੀ ਦੇ ਰਹੇ ਨੇ। ਨਹੀਂ, ਇਹਨਾਂ ਮੂਹਰੇ ਕੋਈ ਫੜਕ ਜੇ? ਕਾਹਦਾ ਆਉਂਦਾ ਇਹ? ਕਾਹਦਾ ਆਉਂਦਾ ਹੈ?
ਇਹ ਗਰੀਬ ਬੰਦੇ ਦੀ ਝੁਕਾਉਣ ਵਾਲੇ ਆ।